ਦੇ ਗਮਲੇ ਸਮੇਤ ਇਹੀ ਕੁਝ ਕੀਤਾ ਹਰਿਆਣਾ ਦੀ ਪੁਲਿਸ ਦੇ ਵੱਲੋਂ। ਪਹਿਲਾਂ ਫੁੱਲਾਂ ਦੀ ਵਰਖਾ ਕੀਤੀ ਕਿਸਾਨਾਂ ਦੇ ਉੱਤੇ, ਉਹਨਾਂ ਦੇ ਪਿੱਛੇ ਮਨਸ਼ਾ ਕੀ ਸੀ ਉਹ ਸਾਫ਼ ਹੋ ਚੁੱਕੀ ਹੈ। ਪਹਿਲਾਂ ਫੁੱਲ ਸੁੱਟੇ, ਫਿਰ ਹੰਝੂ ਗੈਸ ਦੇ ਗੋਲੇ। ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਇਹ ਐਕਸਪਾਇਰ ਡੇਟ ਦੇ ਹੰਝੂ ਗੈਸ ਦੇ ਗੋਲੇ ਜਿਹੜੇ ਸੁੱਟੇ ਗਏ ਨੇ। ਗੱਲਬਾਤ ਵੀ ਕਰਦੇ ਹਾਂ। ਬਾਈ ਜੀ, ਪਹਿਲਾਂ ਫੁੱਲ ਫਿਰ ਹੰਝੂ ਗੈਸ ਦੇ ਗੋਲੇ।
ਅਸੀਂ ਕਹਿੰਦੇ ਜੀ ਫੁੱਲਾਂ ਦੇ ਨਾਲ ਹੀ ਇਹ ਸੁੱਟੇ ਗਏ ਆ। ਫੁੱਲਾਂ ਸੁੱਟਦਿਆਂ ਸੁੱਟਦਿਆਂ ਨਾਲ ਅੱਥਰੂ ਗੈਸ ਚੱਲ ਗਈ ਆ। ਅਸੀਂ ਇਹਨਾਂ ਨੂੰ ਫੁੱਲ ਸੁੱਟਦਿਆਂ ਵੀ ਕਹਿ ਰਹੇ ਸੀ ਵੀ ਤੁਸੀਂ ਪਖੰਡ ਕਰ ਰਹੇ ਜੇ, ਸਾਰਾ ਕੁਝ ਡਰਾਮਾ ਕਰ ਰਹੇ ਜੇ, ਸਿਰਫ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਜੇ ਕਿ ਅਸੀਂ ਫੁੱਲ ਸਾਨੂੰ ਪਰਸੋਂ ਦਾ ਨਹੀਂ ਪਤਾ ਕਿ ਸਾਡੇ ਨਾਲ ਕੀ ਹੋ ਰਿਹਾ। ਸਾਡੇ ਵਾਸਤੇ ਇਹ ਜੋ ਡਰਾਮੇਬਾਜ਼ੀ, ਜੋ ਮੋਦੀ ਸਾਹਿਬ ਜਿਵੇਂ ਅੱਥਰੂ ਵਹਾਉਂਦੇ ਨੇ ਨਾ ਮਗਰਮੱਛ ਦੇ ਅੱਥਰੂ ਵਹਾਉਂਦੇ ਆ ਕਿ ਮੈਨੂੰ ਬਹੁਤ ਦੁੱਖ ਹੋਇਆ, ਮੈਨੂੰ ਕਿਸੇ ਵੀ ਚੀਜ਼ ਦਾ, ਮਜ਼ਦੂਰਾਂ ਦਾ ਬਹੁਤ ਦੁੱਖ, ਕਿਸਾਨਾਂ ਦਾ ਬਹੁਤ ਦੁੱਖ ਹੈ, ਮੇਰਾ ਰੋਣਾ ਆ ਗਿਆ। ਇਹ ਉਹਨਾਂ ਦੇ ਸਿੱਖੇ ਹੋਏ ਗੁੰਡੇ ਨੇ, ਇਹ RSS ਦੇ ਪਾਲੇ ਹੋਏ ਇਹੋ ਜਿਹੇ ਇਹ ਅਨਸਰ ਨੇ ਜਿਹੜੇ ਸਿਰਫ ਵਰਦੀ ਦੇ ਵਿੱਚ ਆ। ਸਾਨੂੰ ਇਹ ਵੀ ਭਰੋਸਾ ਨਹੀਂਗਾ ਵੀ ਜਿੰਨੇ ਵਰਦੀ ਦੇ ਵਿੱਚ ਆ ਸਾਰੇ ਪੁਲਿਸ ਕਰਮੀ ਹੀ ਹੋਣਗੇ, ਨਹੀਂ ਤੇ ਪੁਲਿਸ ਕਰਮੀ ਆਖਰਕਾਰ ਸਾਡੇ ਘਰਾਂ ਤੋਂ ਆ, ਸਾਨੂੰ ਪਤਾ ਆ, ਉਹ ਇੰਨਾ ਤਸ਼ੱਦਦ ਨਹੀਂ ਕਰ ਸਕਦੇ।
ਇੱਕ ਗੱਲ ਤੋਂ ਹੋਰ ਅੰਦਾਜ਼ਾ ਵੀ ਲਗਾਇਆ ਜਾ ਸਕਦਾ, ਕਿਸਾਨ ਕਹਿ ਰਹੇ ਸੀ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲਾਓ, ਪਰ ਉਧਰੋਂ ਇੱਕ ਵਾਰ ਵੀ ਨਾਅਰਾ ਨਹੀਂ ਲਗਾਇਆ।
ਨਾਰਾ ਨਹੀਂ ਲਾਇਆ। ਉਹ ਕਹਿੰਦੇ ਜੀ ਜੈ ਜਵਾਨ ਕਵਾਂਗੇ ਕੱਲਾ, ਕਹਿੰਦੇ ਇਹ ਅਧੂਰਾ ਨਾਰਾ ਨਹੀਂਗਾ, ਇਹ ਪੂਰਾ ਨਾਰਾ ਹੀ ਜੈ ਕਿਸਾਨ ਆ। ਅਗਲਿਆਂ ਨੇ ਲਾਲ ਬਹਾਦਰ ਸ਼ਾਸਤਰੀ ਦਾ ਦਿੱਤਾ ਨਾਰਾ ਉਹਨਾਂ ਨੇ ਬਦਲ ਕੇ ਸੁੱਟ ਦਿੱਤਾ, ਸਿਰਫ ਕਿਸ ਕਰਕੇ? ਕਿਉਂਕਿ ਅਗਲਿਆਂ ਨੂੰ ਪਤਾ ਕਿ ਜਿਹੜੇ ਹੁਣ ਕਿਸਾਨ ਘਰਾਂ ਤੋਂ ਚੱਲੇ ਆ, ਹੁਣ ਸ਼ਾਂਤਮਈ ਚੱਲੇ ਆ, ਹੋਰ ਕੋਈ ਇਹਨਾਂ ਨੂੰ ਅਸੀਂ ਰੋਕ ਨਹੀਂ ਸਕਦੇ ਕਿਸੇ ਤਰੀਕੇ, ਇੱਕ ਲੌਜੀਕਲ ਤਰੀਕੇ ਨਾਲ, ਕਿਸੇ ਤਰਕ ਦੇ ਉੱਤੇ ਨਹੀਂ ਉਹ ਖਰੇ ਉਤਰ ਰਹੇ, ਪਰ ਉਹਦੇ ਬਾਵਜੂਦ ਰੋਕਣਾ ਤੇ ਹੈ। ਹੁਣ ਕਿਸੇ ਵੀ ਤਰੀਕੇ ਨਾਲ, ਪੰਜਾਬੀ ਦੀ ਕਹਾਵਤ ਆ, ਤੇਰੇ ਘਰ ਨਹੀਂ ਵਸਣਾ ਤੇਰੀ ਦਾੜ੍ਹੀ ਹਿਲਦੀ ਆ। ਹੁਣ ਦਾੜ੍ਹੀ ਹਿਲਦੀ ਆ ਕਿਸਾਨਾਂ ਦੀ, ਕਾਰਨ ਇਹਨਾਂ ਦੇ ਕੋਲ ਵਸਣ ਵਾਸਤੇ ਕੋਈ ਨਹੀਂ ਹੈਗਾ ਇਹੋ ਜਿਹਾ ਵੀ ਜਿਹੜਾ ਨਾ ਵਸਣ।
ਬਿਲਕੁਲ ਬਾਈ ਜੀ, ਪਹਿਲਾਂ ਪਾਣੀ ਵੀ ਪਿਲਾਇਆ, ਚਾਹ ਵੀ ਪਿਲਾਈ, ਕਹਿੰਦੇ ਬਿਸਕੁਟ ਵੀ ਲੈ ਲਓ, ਕਹਿੰਦੇ ਬਾਅਦ ਦੇ ਵਿੱਚ ਹੰਝੂ ਗੈਸ ਦੇ ਗੋਲੇ। ਜਦੋਂ ਅਸੀਂ ਸਵਾਲ ਕੀਤਾ ਵੀ ਅੱਜ ਇੰਨੀ ਦਇਆ ਕਿਉਂ, ਕਹਿੰਦੇ ਸਾਡੇ ਭਰਾ ਨੇ, ਪਰ ਜਦੋਂ ਹੰਝੂ ਗੈਸ ਦੇ ਗੋਲੇ ਮਾਰਦੇ ਉਹਦੇ ਭਰਾ ਨਹੀਂ ਹੁੰਦੇ।
ਇਹ ਸਭ ਚਾਲਾਂ ਨੇ ਜੀ ਇਹਨਾਂ ਦੀਆਂ। ਪਹਿਲਾਂ ਜੋ ਇਹਨਾਂ ਨੇ ਫੁੱਲ ਬਰਸਾਇਆ, ਉਹਨਾਂ ਵਿੱਚ ਇਹਨਾਂ ਨੇ ਕੈਮੀਕਲ ਪਾ ਕੇ ਬੇਹੋਸ਼ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਨਾਲ ਹੀ ਇਹਨਾਂ ਆਂਸੂ ਗੈਸ ਸੁੱਟ ਦਿੱਤਾ ਵਾ। ਇਹਨਾਂ ਦੀ ਇਹ ਸਾਰੀ ਚਾਲ ਆ ਚੱਲ ਮਿਲੀ ਵੀ ਜੋ ਇਹ ਕਿਸਾਨ ਆ, ਜੇ ਕਿਸਾਨ ਤੇ ਜਵਾਨ ਦਾ ਨਾਅਰਾ ਨਹੀਂ ਲਾ ਸਕਦੇ ਇਹ, ਤੇ ਇਹਨਾਂ ਦੇ ਕੀ ਮਕਸੂਦਾ ਹੋਊਗਾ ਇਹਨਾਂ ਦੀ? ਇਹ ਕਿਸਾਨ ਵਿਚਾਰੇ ਆਪਣਾ ਹੱਕ ਲੈਣ ਵਾਸਤੇ ਦਿੱਲੀ ਜਾ ਰਹੇ ਆ ਤੇ ਦਿੱਲੀ ਸਾਡੀ ਨਹੀਂ ਗੀ, ਦਿੱਲੀ ਸਾਡਾ ਹੱਕ ਨਹੀਂਗਾ ਜਾਣਾ ਵੀ ਅਸੀਂ ਆਪਣੀ ਦਿੱਲੀ ਸਾਡੀ ਰਾਜਧਾਨੀ ਆ ਤੇ ਸਾਨੂੰ ਕਿਉਂ ਦਿੱਲੀ ਨਹੀਂ ਜਾਣ ਦਿੰਦੇ ਇਹ? ਇਹ ਸਾਰੀ ਚਾਲਾਂ ਸੈਂਟਰ ਸਰਕਾਰ ਦੀਆਂ, ਮੋਦੀ ਸਰਕਾਰ ਜਿਹੜਾ ਉਹ ਖੂਨ ਦੇ ਆਂਸੂ ਰੋ ਰਿਹਾ ਵਾ, ਇਹ ਸਾਰੇ ਦਿਖਾਣੇ ਦੰਦ ਦਿਖਾਣੇ ਵਾਲੇ ਹੋਰ ਆ, ਦਿਖਾਣੇ ਵਾਲੇ ਹੋਰ ਆ। ਇਹ ਕਿਸਾਨਾਂ ਨੂੰ ਤੇ ਪੰਜਾਬ ਨੂੰ ਖਤਮ ਕਰਨਾ ਚਾਹੁੰਦਾ ਵਾ, ਇਹ ਸਹੀ ਚਾਲ ਇਹਨਾਂ ਦੀ।
ਪਹਿਲਾਂ ਅੱਜ ਜਿਹੜੇ ਕੱਲ ਹਰਿਆਣਾ ਦੇ DGP ਨੇ ਹਦਾਇਤਾਂ ਦਿੱਤੀਆਂ ਸੀ, ਐਡਵਾਈਜ਼ਰੀ ਜਾਰੀ ਕੀਤੀ ਸੀ ਕਿ 1 ਕਿਲੋਮੀਟਰ ਪੰਜਾਬ ਦਾ ਮੀਡੀਆ ਦੂਰ ਰਹੇ, ਉਹਦੇ ਪਿੱਛੇ ਮਨਸ਼ਾ ਕੀ ਲੱਗਦੀ ਆ?
ਉਹਦੇ ਪਿੱਛੇ ਮਨਸਾ ਇਹ ਹੀ ਵੀ ਜਿਹੜਾ ਕਿਸਾਨਾਂ ਦੇ ਉੱਤੇ ਇਹਨਾਂ ਨੇ ਅਤਿਆਚਾਰ ਕਰਨ ਦੀ ਆਪਣੀ ਪਲੈਨਿੰਗ ਬਣਾਈ ਸੀ, ਵੀ ਉਹ ਲੋਕਾਂ ਤੱਕ ਨਾ ਜਾ ਸਕੇ। ਇਸ ਕਰਕੇ ਇੱਕ ਦਬਾਅ ਜਿਹੜਾ ਉਹ ਬਣਾਇਆ ਗਿਆ ਸੀ ਕਿ ਮੀਡੀਆ ਨੂੰ ਜਿਹੜਾ ਵਾ ਉਹ ਪਿੱਛੇ ਰੋਕਿਆ ਜਾਏਗਾ। ਹੁਣ ਤੁਸੀਂ ਦੇਖੋ ਵੀ ਕਿੱਡੀ ਚਾਲ ਵਰਤੀ ਗਈ ਆ। ਕਿਸਾਨਾਂ ਨੂੰ ਅੱਗੇ ਬੁਲਾਇਆ ਗਿਆ, ਫੁੱਲ ਬਰਸਾਉਣ ਦੇ ਬਹਾਨੇ ਫੁੱਲਾਂ ਦੇ ਵਿੱਚ ਕੈਮੀਕਲ ਪਾਇਆ ਗਿਆ। ਉਸ ਤੋਂ ਬਾਅਦ ਨਾਲ ਹੀ ਜਿਹੜੀ ਟੀਅਰ ਗੈਸ ਆ ਉਹ ਵੱਡੇ ਰੂਪ ਦੇ ਵਿੱਚ ਜਿਹੜੀ ਆ ਉਹ ਛੱਡੀ ਗਈ ਆ। ਤਿੰਨ ਕਿਸਾਨ ਜਿਹੜੇ ਉਸ ਹੱਲੇ ਦੇ ਵਿੱਚ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਐਂਬੂਲੈਂਸ ਰਾਹੀਂ, ਤੇ 10 ਦੇ ਕਰੀਬ ਜਿਨ੍ਹਾਂ ਨੂੰ ਛੋਟੀਆਂ-ਮੋਟੀਆਂ ਸੱਟਾਂ ਆਈਆਂ ਵਾ। ਇਹ ਸਾਰੀ ਮਨਸਾ ਜਿਹੜੀ ਆ ਉਹ ਜੱਗ ਜ਼ਾਹਰ ਇਹਨਾਂ ਦੀ ਹੋ ਰਹੀ ਆ।
ਬਿਲਕੁਲ, ਤਾਂ ਪਹਿਲਾਂ ਫੁੱਲ ਸੁੱਟੇ, ਫੁੱਲਾਂ ਦੇ ਨਾਲ ਹੀ ਕਹਿੰਦੇ ਹੰਝੂ ਗੈਸ ਦੇ ਗੋਲੇ ਸੁੱਟੇ। ਹੁਣ ਤੱਕ ਜੋ ਅਪਡੇਟ ਹੈ, 4 ਕਿਸਾਨ ਜ਼ਖਮੀ ਹੋ ਚੁੱਕੇ ਨੇ। ਬੀਤੇ ਕੱਲ ਜਿਹੜੇ 16 ਕਿਸਾਨ ਜਿਹੜੇ 6 ਤਰੀਕ ਨੂੰ, 6 ਦਸੰਬਰ ਨੂੰ ਜਦੋਂ 101 ਮਰਜੀਬੜਾ ਦਾ ਜੱਥਾ ਅੱਗੇ ਵਧਿਆ ਸੀ, ਉਸ ਦੇ ਵਿੱਚ 16 ਕਿਸਾਨ ਜ਼ਖਮੀ ਹੋਏ ਸੀ। ਹੁਣ ਤੱਕ ਦੀ ਅਪਡੇਟ ਤੁਹਾਨੂੰ ਸ਼ੰਭੂ ਬਾਰਡਰ ਤੋਂ ਦੇ ਰਹੇ ਹਾਂ। ਕਦੇ ਫੁੱਲ ਸੁੱਟੇ ਜਾਂਦੇ ਨੇ, ਪਰ ਫੁੱਲਾਂ ਦੇ ਨਾਲ ਚਲਾਕੀ ਦੇ ਨਾਲ ਹੰਝੂ ਗੈਸ ਦੇ ਗੋਲੇ ਸੁੱਟ ਕੇ ਕਿਸਾਨਾਂ ਨੂੰ ਪਿੱਛੇ ਵੱਲ ਧਕੇੜ ਦੀ, ਕਿਸਾਨਾਂ ਨੂੰ ਖਦੇੜਨ ਦੀ ਲਗਾਤਾਰ ਇਹ ਚਾਲਾਂ ਚੱਲਦੀ ਹੋਈ ਹਰਿਆਣਾ ਦੀ ਪੁਲਿਸ, ਹਰਿਆਣਾ ਦਾ ਪ੍ਰਸ਼ਾਸਨ ਨਜ਼ਰ ਆ ਰਿਹਾ। ਤਾਂ ਤਸਵੀਰ ਮੈਂ ਦਿਖਾਊਂਗਾ ਫਿਰ ਤੋਂ, ਕਿਸਾਨ ਜਿਹੜੇ ਨੇ ਬਿਲਕੁਲ ਨਜ਼ਦੀਕ ਨੇ। ਤਾਂ ਹੁਣ ਤੱਕ ਦੀ ਜੋ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ 16 ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ। ਜੋ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, 16 ਕਿਸਾਨ ਜਿਹੜੇ ਅਪਡੇਟ ਜਿਹੜੇ ਜ਼ਖਮੀ ਹੋਏ ਸੀ 6 ਨੂੰ, ਅੱਜ ਜਿਹੜੇ 4 ਕਿਸਾਨ ਉਹ ਜ਼ਖਮੀ ਹੋ ਚੁੱਕੇ ਨੇ। ਲਗਾਤਾਰ ਇਹੀ ਮਾਹੌਲ ਜਿਹੜਾ ਆ ਦੇਖਣ ਨੂੰ ਮਿਲ ਰਿਹਾ, ਲਗਾਤਾਰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹੀ ਮਾਹੌਲ ਆ। ਤਾਂ ਜਦੋਂ 12 ਵਜੇ ਤੋਂ ਕਿਸਾਨ ਅੱਗੇ ਵੱਲ ਵਧੇ ਨੇ, 12 ਵਜੇ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਹੁੰਦੀ ਆ, ਫਿਰ ਹੰਝੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਕਿਸਾਨ ਪਿੱਛੇ ਮੁੜਦੇ ਨੇ, ਫਿਰ ਕਿਸਾਨ ਅੱਗੇ ਵੱਲ ਵਧਦੇ ਨੇ। ਲਗਾਤਾਰ ਇਹੀ ਕੁਝ ਦੇਖਣ ਨੂੰ ਮਿਲ ਰਿਹਾ। ਤਾਂ ਹੋਰ ਵੀ ਅਪਡੇਟ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਾਂਗੇ। ਤਾਂ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ, 101 ਮਰਜੀਬੜਿਆਂ ਦਾ ਜੱਥਾ ਜੋ ਦਿੱਲੀ ਵੱਲ ਕੂਚ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਹਰਿਆਣਾ ਦੇ ਪ੍ਰਸ਼ਾਸਨ ਦੇ ਨਾਲ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਆ। ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਕੋਲ ਜੋ ਲਿਸਟ ਆਈ ਹੈ, ਉਸ ਲਿਸਟ ਦੇ ਮੁਤਾਬਿਕ ਤੁਸੀਂ ਆਪਣੀ ਪਹਿਚਾਣ ਕਰਵਾਓ, ਪਹਿਚਾਣ ਕਰਨ ਤੋਂ ਬਾਅਦ ਅਸੀਂ ਵੈਰੀਫਾਈ ਕਰਕੇ ਫਿਰ ਕੋਈ ਨਿਰਣੇ ਲੈ ਸਕਦੇ ਹਾਂ। ਪਰ ਲਗਾਤਾਰ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਜਿਹੜੀ ਆ ਹਰਿਆਣਾ ਦੀ ਪੁਲਿਸ ਦੀ ਹੁੰਦੀ ਹੋਈ ਨਜ਼ਰ ਆ ਰਹੀ ਆ। ਪਹਿਲਾਂ 6 ਦਸੰਬਰ ਨੂੰ ਕਿਸਾਨ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਸ ਵੇਲੇ ਹਰਿਆਣਾ ਦਾ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਜਾਂਦਾ, 16 ਕਿਸਾਨ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ। ਤੇ ਅੱਜ ਮਾਹੌਲ ਜਿਹੜਾ ਤਾਂ ਬਾਰ-ਬਾਰ ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਅਸੀਂ ਜੋ ਲਿਸਟ ਆਈ ਆ, ਲਿਸਟ ਦੇ ਮੁਤਾਬਕ ਅਸੀਂ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲੈ ਸਕਦੇ ਹਾਂ। ਤਾਂ ਪਰ ਕਿਸਾਨਾਂ ਦੇ ਨਾਲ ਲਗਾਤਾਰ ਗੱਲਬਾਤ ਹੋ ਰਹੀ ਆ। ਹਾਲੇ ਤੱਕ ਜੋ ਮਾਹੌਲ ਹੈ, ਮਾਹੌਲ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆ। ਪਰ ਜੋ ਕੋਈ ਫੋਰਸ ਦੀ ਗੱਲ ਕੀਤੀ ਜਾਵੇ, ਫੋਰਸ ਜਿਹੜੀ ਆ ਕਾਫੀ ਜ਼ਿਆਦਾ ਹਰ ਥਾਂ ਦੇ ਉੱਤੇ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਘੱਗਰ ਨਦੀ ਦੇ ਉਸ ਪਾਰ ਵੀ, ਹਰਿਆਣਾ ਵਾਲੇ ਪਾਸੇ ਵੀ ਫੋਰਸ ਨਜ਼ਰ ਆ ਰਹੀ ਹੈ, ਪੁਲ ਦੇ ਉੱਤੇ ਵੀ ਫੋਰਸ ਨਜ਼ਰ ਆ ਰਹੀ ਆ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ।
ਗੱਲਬਾਤ ਜਿਹੜੀ ਹੋ ਰਹੀ ਆ, ਬਾਰ-ਬਾਰ ਇਹੀ ਗੱਲ ਕਹੀ ਜਾ ਰਹੀ ਆ ਕਿ ਤੁਹਾਡੇ ਲੀਡਰਾਂ ਦੇ ਨਾਲ ਗੱਲਬਾਤ ਹੋਈ ਆ, ਉਹ ਲਿਸਟ ਦਿਓ ਤੁਸੀਂ, ਲਿਸਟ ਦੇ ਮੁਤਾਬਕ ਹੀ ਅਸੀਂ ਅੱਗੇ ਭੇਜਾਂਗੇ। ਲਿਸਟ ਜਿਹੜੀ ਤੁਸੀਂ ਸਾਨੂੰ ਲਿਸਟ ਜਿਹੜੀ ਦਿੱਤੀ ਆ ਤੁਹਾਡੇ ਲੀਡਰਾਂ ਨੇ, ਉਸ ਮੁਤਾਬਕ ਤੁਸੀਂ ਆਪਣੀ ਪਹਿਚਾਣ ਕਰਾਓ, ਲਾਈਨਾਂ ਬਣਾ ਕੇ ਤੁਸੀਂ ਲਾਈਨਾਂ ਲਗਾਓ। ਪਰ ਹਲੇ ਤੱਕ ਜਿਹੜੀ ਆ ਉਹ ਬਹਿਸਬਾਜ਼ੀ ਹੋ ਰਹੀ ਆ, ਤਾਂ ਪਹਿਚਾਣ ਕਰਨ ਦੀ ਗੱਲ ਜਿਹੜੀ ਆ ਬਾਰ-ਬਾਰ ਉਹ ਕੀਤੀ ਜਾ ਰਹੀ ਆ। 13 ਫਰਵਰੀ ਤੋਂ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ। ਜੇਕਰ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਦੇ ਉੱਤੇ ਵੀ ਕਿਸਾਨ ਡਟੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਕਿਸਾਨ ਲੀਡਰ ਮਰਨ ਵਰਤ ਦੇ ਉੱਤੇ ਬੈਠੇ ਨੇ, ਜੋ ਕਿ ਅੱਜ 13ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਤੇ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਇਹ ਮਾਹੌਲ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਨੇ ਸ਼ੰਭੂ ਬਾਰਡਰ ਦੀ, ਜਿੱਥੇ ਕਿ ਬਾਰ-ਬਾਰ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਗੱਲਬਾਤ ਹੋ ਰਹੀ ਆ। ਪ੍ਰਸ਼ਾਸਨ ਮੀਡੀਆ ਨੂੰ ਵੀ ਅਪੀਲ ਕਰ ਰਿਹਾ ਕਿ ਤੁਸੀਂ ਦੂਰੀ ਬਣਾ ਕੇ ਰੱਖੋ, ਕਿਉਂਕਿ ਹਰਿਆਣਾ ਦੇ ਡੀਜੀਪੀ ਦੇ ਵੱਲੋਂ ਐਡਵਾਈਜ਼ਰੀ ਵੀ ਤੇ ਕੱਲ੍ਹ ਜਾਰੀ ਕੀਤੀ ਸੀ ਕਿ ਕਿਸੇ ਮੀਡੀਆ ਕਰਮੀ ਦਾ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਤੁਸੀਂ ਘੱਟੋ ਘੱਟ 1 ਕਿਲੋਮੀਟਰ ਦੀ ਦੂਰੀ ਬਣਾ ਕੇ ਰੱਖੋ। ਤਾਂ ਹਰ ਪਾਸੇ ਦੀ ਤਸਵੀਰ ਜੇਕਰ ਮੈਂ ਦਿਖਾਉਣਾ ਚਾਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਜੋ ਇੱਥੇ ਹਾਲਾਤ ਨੇ। ਬਾਕੀ ਦੇ ਜਿਹੜੇ ਕਿਸਾਨ ਨੇ, ਬਾਕੀ ਦੇ ਕਿਸਾਨ ਉਸੇ ਤਰੀਕੇ ਦੇ ਨਾਲ ਉੱਥੇ ਹੀ ਡਟੇ ਹੋਏ ਨੇ। ਸਿਰਫ ਜੋ 101 ਮਰਜੀਬੜਿਆਂ ਦਾ ਜੱਥਾ ਜਿਹੜਾ ਅੱਗੇ ਭੇਜਿਆ, ਉਹੀ ਜਿਹੜਾ ਅੱਗੇ ਪਹੁੰਚਿਆ ਆ। ਬਾਕੀ ਕਿਸਾਨ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਸੇ ਤਰੀਕੇ ਦੇ ਨਾਲ ਉੱਥੇ ਬੈਠੇ ਨੇ। ਜੇਕਰ ਇੱਧਰ ਇਸ ਪਾਸੇ ਖੇਤਾਂ ਦੀ ਗੱਲ ਕਰੀ ਜਾਵੇ, ਖੇਤਾਂ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਅਪੀਲ ਕੀਤੀ ਸੀ ਕਿ ਵੱਧ ਤੋਂ ਵੱਧ ਕਿਸਾਨ ਜਿਹੜੇ ਨੇ ਉਹ ਇੱਥੇ ਪਹੁੰਚਣ। ਤਾਂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ, ਪਰ ਜੋ ਅੱਗੇ ਗਲੇ ਗਏ ਨੇ ਕਿਸਾਨ, ਜੋ ਦਿੱਲੀ ਕੂਚ ਕਰਨ ਦੀ ਗੱਲ ਕਹਿ ਰਹੇ ਨੇ, ਉਹ ਸਿਰਫ ਤੇ ਸਿਰਫ 101 ਮਰਜੀਬੜਿਆਂ ਦਾ ਜੱਥਾ ਹੀ ਆ, ਜਿਨ੍ਹਾਂ ਦੇ ਨਾਲ ਲਗਾਤਾਰ ਗੱਲਬਾਤ ਜਿਹੜੀ ਆ ਚੱਲ ਰਹੀ ਆ। ਤੇ ਬਾਰ-ਬਾਰ ਅਪੀਲ ਜਿਹੜੀ ਆ ਇਹ ਕੀਤੀ ਜਾ ਰਹੀ ਆ ਕਿ ਤੁਸੀਂ ਲਾਈਨ ਬਣਾਓ, ਜੋ ਲਿਸਟ ਆਈ ਆ ਉਹ ਲਿਸਟ ਦੇ ਨਾਲ ਅਸੀਂ ਮੈਚ ਕਰਾਂਗੇ ਨਾਮ, ਫਿਰ ਵੈਰੀਫਾਈ ਕਰਕੇ ਅੱਗੇ ਤੁਹਾਨੂੰ ਭੇਜਣ ਬਾਰੇ ਕੋਈ ਵਿਚਾਰ ਵਟਾਂਦਰਾ ਹੋਵੇਗਾ ਜੋ ਸਾਨੂੰ ਹੁਕਮ ਆਉਣਗੇ। ਪਰ ਹਲੇ ਵੀ ਜਿਹੜਾ ਮਾਹੌਲ ਆ ਉਸੇ ਤਰੀਕੇ ਦੇ ਨਾਲ ਚੱਲ ਰਿਹਾ, ਗੱਲਬਾਤ ਉਸੇ ਤਰੀਕੇ ਦੇ ਨਾਲ ਚੱਲ ਰਹੀ ਆ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।